ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਤੇ ਜਿਹੜੇ ਮੇਰੇ ਵੀਰ ਜਾਂ ਭੈਣਾਂ ਪਹਿਲੀ ਵਾਰੀ ਮੇਰੇ ਚੈਨਲ ਤੇ ਆਏ ਨੇ, Kuljeet kaur kaunke channel ਸਾਡਾ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਅੱਜ ਆਪਾਂ weight reduce ਤੇ ਆ ਕਿ ਆਪਣਾ ਭਾਰ ਆ ਜਿਹੜਾ ਆਪਾਂ ਡਿਲੀਵਰੀ ਤੋਂ ਬਾਅਦ ਕਿਵੇਂ ਘਟਾਈਏ ਜਾਂ ਵੈਸੇ ਵੀ ਆਪਾਂ ਆਪਣਾ ਭਾਰ ਕਿਵੇਂ ਘਟਾ ਸਕਦੇ ਆ। ਬਹੁਤ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਜਿਹਦੇ 'ਚ ਲਿਖਿਆ ਹੁੰਦਾ ਆਹ ਚੀਜ਼ ਖਾ ਲਓ, ਆਹ ਚੀਜ਼ ਖਾ ਲਓ। ਪਹਿਲੀ ਤਾਂ ਗੱਲ, ਕਿਸੇ ਚੀਜ਼ ਖਾਣ ਨਾਲ ਆਪਣਾ ਭਾਰ ਕਦੇ ਨਹੀਂ ਘਟਦਾ, ਇਹ ਗੱਲ ਰਿਐਲਿਟੀ ਆ। ਆਪਾਂ ਵੈਸੇ ਇਹ ਚੀਜ਼ਾਂ ਨੂੰ ਕਹਿ ਦਿੰਦੇ ਹਾਂ ਵੀ ਖਾਨੀ ਸ਼ਾਇਦ ਮਤਲਬ ਕਿ ਕੋਈ ਬਣਾ ਲਓ ਕੁਛ ਹੈ ਨਾ ਇੱਦਾਂ ਤੇ ਜਾਂ ਕੋਈ ਲਿਕੁਇਡ ਚੀਜ਼ ਯੂਜ਼ ਕਰ ਲਓ, ਜਾਂ ਇੱਕ ਮੈਂ ਸੁਣਿਆ ਕਿਸੇ ਤੋਂ, ਕਹਿੰਦੇ ਫੈਟ ਗੋ ਕੈਪਸੂਲ ਆ ਨਾ ਕੁਛ ਇੱਦਾਂ। ਨਹੀਂ, ਆਪਾਂ ਨੂੰ ਇੱਦਾਂ ਇਹ ਚੀਜ਼ਾਂ ਦਾ ਜਿਹੜਾ ਯੂਜ਼ ਆ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਕੁਦਰਤੀ ਤਰੀਕੇ ਨਾਲ ਆਪਦਾ ਜਿਹੜਾ weight ਆ ਵੀ ਉਹ ਆਪਾਂ ਕਿਵੇਂ ਘਟਾ ਸਕਦੇ ਆ। ਆਪਾਂ ਅੱਜ ਦੀ ਜਿਹੜੀ ਵੀਡੀਓ ਆ ਇਸ ਦੀ ਲੈ ਕੇ ਆਏ ਆ ਤੇ ਆਪਾਂ ਕੁਛ ਕਰਾਂਗੇ ਐਕਸਰਸਾਈਜ਼, ਤੁਹਾਨੂੰ ਵੀ ਦੱਸਾਂਗੇ। ਤੁਸੀਂ ਇਹ ਐਕਸਰਸਾਈਜ਼ ਕਰਕੇ ਆਪਣਾ ਜਿਹੜਾ ਭਾਰ ਆ ਥੋੜੇ ਸਮੇਂ ਦੇ ਵਿੱਚ ਘਟਾ ਸਕਦੇ ਹੋ। ਐਕਸਰਸਾਈਜ਼ ਹੀ ਸਾਡੀਆਂ ਭਾਰ ਕਿਉਂ ਘਟਾਉਂਦੀਆਂ ਵਾ ਤੇ ਜਿਹੜੀਆਂ ਦੂਸਰੀਆਂ ਚੀਜ਼ਾਂ ਆਪਾਂ ਬਣਾ ਕੇ ਜਿਹੜੀਆਂ ਪੀਣ ਵਾਲੀਆਂ ਜਾਂ ਖਾਣ ਵਾਲੀਆਂ ਉਹ ਕਿਉਂ ਨਹੀਂ ਘਟਾਉਂਦੀਆਂ? ਪਹਿਲੀ ਤਾਂ ਗੱਲ ਜੀ, ਜਿਹੜੀ ਆਪਣੀ ਐਕਸਟਰਾ ਜਿਹੜੀ ਆਪਣੀ ਚਰਬੀ ਆ ਜਿਹੜੀ ਹਨਾ ਹੁੰਦੀ ਆ ਤੇ ਉਹ ਆਪਣੀ ਬਰਨ ਕਾਹਦੇ ਨਾਲ ਹੁੰਦੀ ਹੈ? ਜਦੋਂ ਸਾਡੇ ਸਰੀਰ ਦਾ ਜ਼ੋਰ ਲੱਗੂਗਾ। ਜਦੋਂ ਸਾਡੇ ਸਰੀਰ ਨੇ ਜ਼ੋਰ ਲਾਉਣਾ, ਸਾਨੂੰ ਪਸੀਨਾ ਆਉਣਾ ਤੇ ਸਾਡੀ ਜਿਹੜੀ ਚਰਬੀ ਆ ਆਟੋਮੈਟਿਕਲੀ ਖੁਰਨੀ ਸ਼ੁਰੂ ਹੋਊਗੀ ਹਨਾ। ਹੁਣ ਆਪਾਂ ਲਿਕੁਇਡ ਚੀਜ਼ਾਂ ਖਾ ਲੈਂਦੇ ਆ ਵੀ ਆਹ ਕਾੜਾ ਬਣਾ ਕੇ ਪੀ ਲਓ, ਆਹ ਪੀ ਲਓ, ਨਹੀਂ, ਇਹ ਚੀਜ਼ਾਂ ਕਦੇ ਸਾਡਾ weight ਨਹੀਂ ਘਟਾਉਂਦੀਆਂ। ਤੇ ਜੇ ਆਪਾਂ ਮਤਲਬ ਕਿ ਕੋਈ ਇੱਦਾਂ ਮੈਡੀਸਨ ਵਗੈਰਾ ਵੀ ਲੈਂਦੇ ਹਾਂ ਭਾਰ ਘਟਾਉਣ ਵਾਲੀ, ਤੇ ਇਹ ਆਪਣੀਆਂ ਕਿਡਨੀਆਂ ਤੇ ਬਹੁਤ ਜ਼ਿਆਦਾ ਇਫੈਕਟ ਕਰਦੀ ਆ ਤੇ ਆਪਾਂ ਨੂੰ ਇਹ ਚੀਜ਼ਾਂ ਕਦੇ ਯੂਜ਼ ਨਹੀਂ ਕਰਨੀਆਂ ਚਾਹੀਦੀਆਂ। ਤੇ ਆਪਾਂ ਨੂੰ ਫਸਟ ਆਫ ਆਲ ਜਦੋਂ ਆਪਣੀ ਡਿਲੀਵਰੀ ਹੋਈ ਆ ਤੇ ਜਾਂ ਮਤਲਬ ਵੈਸੇ ਆਪਣਾ weight ਜਿਹੜਾ ਗੇਨ ਹੋ ਗਿਆ, ਤੇ ਇਹਦੇ ਲਈ ਆਪਾਂ ਨੂੰ ਪਹਿਲਾਂ ਜਿਹੜਾ ਸਭ ਤੋਂ ਪਹਿਲਾਂ ਜਿਹੜੀ ਚੀਜ਼ ਸੋਚਣ ਵਾਲੀ ਇਹ ਆ ਵੀ ਸਾਨੂੰ ਜਿਹੜਾ ਘਰ ਦਾ ਕੰਮ ਹੈ ਖੁਦ ਆਪ ਜ਼ੋਰ ਨਾਲ ਕਰਨਾ ਚਾਹੀਦਾ। ਜਿਵੇਂ ਘਰ ਦੇ ਆਪਣੇ ਬਹੁਤ ਸਾਰੇ ਕੰਮ ਹੁੰਦੇ ਆ, ਪੋਚੇ ਲਾਉਣਾ, ਝਾੜੂ ਲਾਉਣਾ, ਸਟੇਅਰ ਤੇ ਜਾਂ ਹਨਾ ਘਰ ਦੇ ਕੰਮ ਸਾਰੇ ਆਪਾਂ ਕਰਾਂਗੇ, ਆਪਣਾ ਜ਼ੋਰ ਲੱਗੂ ਬਾਡੀ ਦਾ ਹਨਾ। ਤੇ ਦੂਸਰੀ ਜਿਹੜੀ ਚੀਜ਼ ਆ ਤੇ ਜਿਹੜਾ ਨੈਕਸਟ ਆ, ਮੈਂ ਕਹੂੰਗੀ ਵੀ ਆਪਣਾ ਖਾਣ ਪੀਣ ਤੇ ਆਪਾਂ ਨੂੰ ਬਹੁਤ ਪਰਹੇਜ਼ ਕਰਨਾ ਚਾਹੀਦਾ। ਆਪਾਂ ਨੂੰ ਬਾਹਰਲੀਆਂ ਚੀਜ਼ਾਂ ਛੱਡਣੀਆਂ, ਪਹਿਲਾਂ ਤਾਂ ਆਪਣੇ ਮੂੰਹ ਤੇ ਕੰਟਰੋਲ ਕਰਨਾ ਪੈਣਾ ਜੇ ਅਸੀਂ ਭਾਰ ਘਟਾਉਣਾ। ਤੇ ਦੂਜਾ ਜਿਹੜੀਆਂ ਜਿਵੇਂ ਮਿੱਠੇ ਵਾਲੀਆਂ ਚੀਜ਼ਾਂ ਹੋ ਗਈਆਂ, ਮਿੱਠਾ ਤਾਂ ਮੋਟਾਪੇ ਦੀ ਜੜ੍ਹ ਆ ਪੂਰੀ, ਮਿੱਠਾ ਬਿਲਕੁਲ ਨਾ ਖਾਓ, ਬੰਦ ਕਰ ਦਿਓ। ਮੈਂ ਤਾਂ ਕਹੂੰ ਚਾਹ ਵੀ ਜਿਹੜੀ ਤੁਸੀਂ ਖੰਡ ਨਾ ਪਾਓ, ਸ਼ੱਕਰ ਪਾਓ ਚਾਹ 'ਚ, ਥੋੜ੍ਹੀ ਜਿਹੀ ਪਾ ਲਓ ਤੇ ਤਲੀ ਹੋਈ ਚੀਜ਼ ਬਿਲਕੁਲ ਨਾ ਖਾਓ। ਜਿਹੜੀਆਂ ਜਿਵੇਂ ਬਾਹਰ ਆਪਾਂ ਨੂੰ ਹੁੰਦਾ ਹੈ ਨਾ ਜੀਭ ਦਾ ਸਵਾਦ ਵੀ ਗੋਲਗੱਪੇ ਖਾ ਲਓ ਤੇ ਜਾਂ ਬਰਗਰ ਵਗੈਰਾ ਇਹੋ ਜਿਹਾ ਕੁਛ, ਤੇ ਇਹ ਚੀਜ਼ਾਂ ਬੰਦ ਕਰੋ। ਇਹ ਇੱਕ ਤਾਂ ਨੁਕਸਾਨ ਤਾਂ ਕਰਦੀਆਂ ਹੀ ਕਰਦੀਆਂ ਤੇ ਸਾਨੂੰ ਬਿਮਾਰੀਆਂ ਬਹੁਤ ਲਾਉਂਦੀਆਂ ਇਹ। ਇਹ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ ਚਾਹੀਦੀਆਂ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਐਕਸਰਸਾਈਜ਼, ਕਿਹੜੀਆਂ ਐਕਸਰਸਾਈਜ਼ ਮੈਂ ਕੀਤੀਆਂ। ਤੇ ਬਹੁਤ ਸਾਰੀ ਮੈਂ ਇਹ ਪਹਿਲਾਂ ਵੀ ਵੀਡੀਓ ਪਾਈ ਸੀ, ਹੁਣ ਦੁਬਾਰਾ ਬਹੁਤ ਸਾਰੇ ਕਮੈਂਟ ਆਏ ਸੀ ਕਿ ਦੁਬਾਰਾ ਸਾਨੂੰ ਹੋਰ ਐਕਸਰਸਾਈਜ਼ ਦੱਸੋ ਜਿਹਦੇ ਨਾਲ ਅਸੀਂ ਭਾਰ ਘਟਾ ਸਕੀਏ। ਮੇਰਾ ਜਿਹੜਾ weight ਸੀ ਉਹ 74 ਹੋ ਗਿਆ ਸੀ ਆਫਟਰ ਡਿਲੀਵਰੀ, ਜਦੋਂ ਮੇਰੀ ਫਸਟ ਡਿਲੀਵਰੀ ਹੋਈ ਸੀਗੀ, ਤੇ ਪਰ ਹੁਣ ਮੇਰਾ weight at present 52 ਆ। ਤੇ ਮੈਨੂੰ ਲੱਗਦਾ ਵੀ ਮੈਂ ਤਾਂ ਵੈਸੇ ਜਿਵੇਂ ਸਕੂਲ ਦੇ ਵਿੱਚ ਵੀ ਡੀਪੀ ਟੀਚਰ ਕਰਕੇ ਹਨਾ, ਤੇ ਭੱਜ ਦੌੜ ਬਹੁਤ ਰਹਿੰਦੀ ਆ, ਤੇ ਉਹਦੇ ਨਾਲ ਵੀ ਹੈ। ਤੇ ਵੈਸੇ ਐਕਸਰਸਾਈਜ਼ ਤੁਸੀਂ ਇਹ ਵਾਲੀਆਂ ਜ਼ਰੂਰ ਫੋਲੋ ਕਰਿਓ ਤੇ ਇਹਨਾਂ ਨੂੰ ਕਰਿਓ ਵੀ ਤੁਸੀਂ, ਤੇ ਤੁਹਾਨੂੰ ਲੱਗੂਗਾ ਵੀ ਕਿ ਤੁਹਾਡਾ ਭਾਰ ਆ ਜਿਹੜਾ ਆ। ਪਿੱਛੇ ਤੁਸੀਂ ਦੇਖ ਰਹੇ ਹੋ ਜਿਵੇਂ ਸਾਡਾ ਘਰ ਦਾ ਮਾਹੌਲ ਹੀ ਇਹੋ ਜਿਹਾ, ਮੇਰੇ ਦੋਨੇ ਬੱਚੇ, ਬੇਟਾ ਮੇਰਾ ਹੈ ਨਹੀਂ, ਇਹ ਸਾਡੀ ਮੇਰੇ ਦਿਓਰ ਦੀ ਬੇਟੀ ਆ, ਦਰਾਣੀ ਦੀ ਮੇਰੀ ਦੀ। ਤੇ ਅਸੀਂ ਘਰ 'ਚ ਵੀ ਜਿਵੇਂ ਆਪ ਐਕਸਰਸਾਈਜ਼ਾਂ ਕਰਦੇ ਕਰਕੇ ਬੱਚੇ ਵੀ ਹੁਣ ਉਵੇਂ ਪਿੱਛੇ ਲੱਗੇ ਹੋਏ ਆ। ਤੇ ਮੇਰਾ ਬੇਟਾ ਵੀ, ਮੇਰੀ ਬੇਟੀ ਵੀ, ਮੇਰੇ ਹਸਬੈਂਡ ਵੀ, ਉਹਨਾਂ ਨੂੰ ਤਾਂ ਚਲੋ ਸਾਰੇ ਜਾਣਦੇ ਹੀ ਆ। ਅਸੀਂ ਐਕਸਰਸਾਈਜ਼ ਜਿਵੇਂ ਘਰ ਦੇ ਵਿੱਚ ਵੀ ਬੱਚਿਆਂ ਨੂੰ ਸਾਰੀਆਂ ਸਿਖਾਈਆਂ ਹੋਈਆਂ ਵਾ। ਤੇ ਤੁਸੀਂ ਇੱਕ ਚੀਜ਼ ਹੋਰ, ਯੋਗਾ ਜ਼ਰੂਰ ਕਰਿਆ ਕਰੋ। ਯੋਗਾ ਕਰੋਗੇ, ਤੰਦਰੁਸਤ ਰਹੋਗੇ, ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗੂ। ਯੋਗਾ ਤਾਂ ਵੈਸੇ ਹੀ ਕਰਨਾ ਚਾਹੀਦਾ ਵਾ, ਕੋਈ ਏਜ ਨਹੀਂ, ਕੁਛ ਨਹੀਂ ਹੈ ਨਾ। ਤੇ ਆਪਾਂ ਨੂੰ ਯੋਗਾ ਜਿਹੜੀ ਉਹਦੀਆਂ ਵੀ ਮੈਂ ਪਾਉਂਗੀ ਤੁਹਾਨੂੰ ਵੀਡੀਓ ਵੀ ਆਪਾਂ ਨੂੰ ਕਿਹੜਾ ਯੋਗਾ ਕਰਨਾ ਚਾਹੀਦਾ ਵਾ, ਕਿਹੜੀ ਏਜ 'ਚ ਕਿੱਦਾਂ ਹਨਾ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਐਕਸਰਸਾਈਜ਼, ਕਿਹੜੀਆਂ ਐਕਸਰਸਾਈਜ਼ ਸਾਨੂੰ ਸਾਡਾ ਕਰਕੇ ਭਾਰ ਘਟਾ ਸਕਦੀਆਂ ਵਾ। ਚਲੋ ਹਾਂਜੀ, ਜਿਹੜੀ ਇਹ ਨੈਕਸਟ ਐਕਸਰਸਾਈਜ਼ ਹੈ, ਇਹ ਮੇਰੀਆਂ ਬੇਟੀਆਂ ਕਰਕੇ ਦਿਖਾਉਣਗੀਆਂ, ਕਿਉਂਕਿ ਫਿਰ ਮੇਰੀ ਹਾਈਟ ਦਾ ਫਰਕ ਪੈਂਦਾ ਸੀ ਇਹਨਾਂ ਨਾਲ। ਤੇ ਇਹ ਤੁਸੀਂ ਦੋ ਜਾਣੇ ਕਰ ਸਕਦੇ ਹੋ, ਸਿੰਗਲ ਵੀ ਕਰ ਸਕਦੇ ਹੋ ਵੈਸੇ, ਠੀਕ ਆ। ਚਲੋ ਬੇਟੇ ਸਟਾਰਟ, ਪੂਰੀ ਤੇਜ਼ੀ ਨਾਲ। ਹਾਂਜੀ, ਜਿਹੜੀ ਨੈਕਸਟ ਐਕਸਰਸਾਈਜ਼ ਆ, ਇਹ ਤਾਂ ਬਹੁਤ ਈਜ਼ੀ ਆ, ਇਹ ਤੁਸੀਂ ਸਾਰੇ ਹੀ ਕਰ ਸਕਦੇ ਹੋ। ਜਿੱਦਾਂ ਆਪਾਂ ਬੈੱਡ ਤੇ ਸੌਣ ਲੱਗੇ ਆ ਤੇ ਜਾਂ ਆਪਾਂ ਦਿਨੇ ਵੀ ਆਰਾਮ ਕਰਦੇ ਆ ਹਨਾ, ਆਪਾਂ ਸਾਈਕਲਿੰਗ, ਇਹਨੂੰ ਐਕਸਰਸਾਈਜ਼ ਨੂੰ ਆਪਾਂ ਸਾਈਕਲਿੰਗ, ਇਹ ਐਕਸਰਸਾਈਜ਼ ਨਾਲ ਤੁਹਾਡੀ ਪੇਟ ਦੀ ਚਰਬੀ ਬਹੁਤ ਘਟੇਗੀ। ਹਾਂਜੀ ਬੇਟੇ ਸਟਾਰਟ, ਹੈਂਡ ਬਿਲਕੁਲ ਨੀਚੇ ਲਾ ਲਓ। ਹਾਂਜੀ ਚਲੋ ਸਟਾਰਟ ਸਾਈਕਲਿੰਗ। ਦੋਨੇ ਲੈਗ ਸਿੱਧੀਆਂ ਕਰਕੇ ਵੀ ਕਰ ਸਕਦੇ ਹੋ, ਵੈਰੀ ਗੁੱਡ, ਠੀਕ ਹੈ, ਸ਼ਾਬਾਸ਼। ਇਹ ਐਕਸਰਸਾਈਜ਼ ਨਾਲ ਬਹੁਤ ਫਰਕ ਪੈਂਦਾ ਵਾ। ਜੇ ਤੁਸੀਂ ਦੂਜੀ ਐਕਸਰਸਾਈਜ਼ ਨਹੀਂ ਕਰ ਸਕਦੇ ਨਾ, ਤੁਸੀਂ ਇਹ ਐਕਸਰਸਾਈਜ਼ ਜ਼ਰੂਰ ਕਰਿਓ।
ਹਾਂਜੀ, ਜਿਹੜੀ ਨੈਕਸਟ ਐਕਸਰਸਾਈਜ਼ ਆ, ਹਾਂਜੀ, ਸਟਾਰਟ ਬੇਟੇ। ਲੈਗਸ ਇਕੱਠੀਆਂ ਕਰ ਲਾ ਦੋਨੇ, ਸ਼ਾਬਾਸ਼। ਜਿਹੜੀ ਇਹ ਚ ਐਕਸਰਸਾਈਜ਼ ਦੇ ਵਿੱਚ ਲੈਗਸ ਆਪਣੀਆਂ ਜਿਹੜੀਆਂ, ਹਾਂਜੀ, ਇਹ ਵੀ ਆਪਣੇ ਪੇਟ ਦੀ ਜਿਹੜੀ ਚਰਬੀ ਘਟਾਉਣ ਦੇ ਲਈ ਹੈ, ਸ਼ਾਬਾਸ਼। ਤੇਜ਼ੀ ਨਾਲ, ਲੱਤਾਂ ਬਿਲਕੁਲ ਸਿੱਧੀਆਂ। ਪਹਿਲਾਂ ਪ੍ਰੋਬਲਮ ਆਊਗੀ ਤੁਹਾਨੂੰ ਕਰਨ ਦੇ ਵਿੱਚ 2-4 ਦਿਨ। ਹਾਂਜੀ, ਵੈਰੀ ਗੁੱਡ, ਸ਼ਾਬਾਸ਼। ਇਹ ਤੇ ਜਿਹੜੀ ਬੈੱਡ ਵਾਲੀ ਐਕਸਰਸਾਈਜ਼ ਆ ਨਾ, ਬੈੱਡ ਤੇ ਪੈ ਕੇ ਸਾਈਕਲਿੰਗ ਵਾਲੀ, ਤੇ ਉਹ ਵਾਲੀ ਐਕਸਰਸਾਈਜ਼ ਬਹੁਤ ਭਾਰ ਘਟਾਉਂਦੀ ਆ ਆਪਣਾ, ਬਹੁਤ ਜ਼ਿਆਦਾ ਫਰਕ ਪੈਂਦਾ। ਉਹ ਤਾਂ ਦਿਨਾਂ 'ਚ ਹੀ ਫਰਕ ਪੈ ਜਾਣਾ, ਤੁਸੀਂ ਦੇਖਿਓ। ਤੇ ਹਾਂਜੀ, ਚੱਲ ਚੱਲ ਫਟਾਫਟ ਸਟਾਰਟ, ਵੈਰੀ ਗੁੱਡ। ਹਾਂਜੀ, ਤੇ ਆਪਾਂ ਵੀਡੀਓ ਦਾ ਕਰਦੇ ਹਾਂ ਹੁਣ ਐਂਡ, ਤੇ ਆਪਾਂ ਯੋਗਾ ਦੀ ਐਕਸਰਸਾਈਜ਼ ਪਾਵਾਂਗੇ, ਕਿਹੜੇ ਯੋਗਾ ਆਪਾਂ ਕਰ ਸਕਦੇ ਹਾਂ ਤੇ ਬੱਚਿਆਂ ਨੂੰ ਵੀ ਆਪਾਂ ਕਿਹੜੇ ਯੋਗਾ ਜਿਹੜੇ ਕਰਵਾ ਸਕਦੇ ਹਾਂ, ਜਿਵੇਂ ਹਾਈਟ ਲਈ ਹੋ ਗਿਆ ਤੇ ਜਾਂ ਬਾਡੀ ਦੀ ਹੈਲਥ ਲਈ ਹੋ ਗਿਆ। ਤੇ ਤੁਹਾਨੂੰ ਸਾਡੀਆਂ ਅੱਜ ਦੀ ਐਕਸਰਸਾਈਜ਼ ਵਾਲੀ ਵੀਡੀਓ ਕਿਵੇਂ ਲੱਗੀ? ਜੇਕਰ ਤੁਸੀਂ ਚਾਹੁੰਦੇ ਹੋ ਕਿ ਇਦਾਂ ਦੀਆਂ ਹੋਰ ਵੀਡੀਓ ਪਾਈਏ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।